ਵਾਹਿਗੁਰੂ ਮਿਹਰ ਕਰੇ। ਅੱਜ ਤਾਂ ਵੀਡੀਓ ਦੇਖ ਕੇ ਪੰਜਾਬ ਚੇਤੇ ਆ ਗਿਆ। ਉਹ ਪੰਜਾਬ ਦਾ ਪੁਰਾਣਾ ਦੌਰ, ਜਦੋਂ ਸਕੂਲੇ ਪੜ੍ਹਦੇ ਹੁੰਦੇ ਸੀ, ਸ਼ਾਮ ਨੂੰ ਖੇਡਦੇ ਖੇਡਦੇ ਚੁੱਲ੍ਹੇ 'ਤੇ ਆ ਬੈਠਣਾ ਮਾਤਾ ਉਹਨਾਂ ਦੇ ਕੋਲੇ, ਮੰਮੀ ਉਹਨਾਂ ਨੇ ਰੋਟੀ ਪਕਾਉਣੀ। ਉਦੋਂ ਸਾਰੇ ਚਾਚੇ ਤਾਏ ਇਕੱਠੇ ਹੁੰਦੇ ਸੀਗੇ, ਕਜ਼ਨ ਸਾਰੇ ਇਕੱਠੇ ਹੁੰਦੇ ਸੀ ਅਤੇ ਸ਼ਾਮ ਨੂੰ ਰੋਟੀਆਂ ਖਾਣੀਆਂ। ਜਦੋਂ ਉਹਨਾਂ ਨੇ ਰੋਟੀ ਪਕਾਉਣ ਤੋਂ ਬਾਅਦ ਤਵਾ ਚੱਕਦੇ ਹੁੰਦੇ ਸੀ ਤਾਂ ਉਦੋਂ ਇਹ ਨਜ਼ਾਰਾ ਦੇਖਣ ਨੂੰ ਮਿਲਦਾ ਸੀਗਾ। ਇੱਕ ਵਾਰੀ ਫਿਰ ਤੋਂ ਪਿੰਡ ਵਾਲਾ ਉਹ ਘਰ ਚੇਤੇ ਆ ਗਿਆ। ਹੁਣ ਤਾਂ ਬਹੁਤ ਟਾਈਮ ਹੋ ਗਿਆ, ਕਦੇ ਉੱਦਾਂ ਬੈਠਣ ਦਾ ਸਬੱਬ ਹੀ ਨਹੀਂ ਬਣਿਆ। ਪਰ ਜਿਹੜੇ ਜਿਹੜੇ ਜਾਣਦੇ ਨੇ, ਜਿਹੜੇ ਉੱਥੇ ਚੁੱਲ੍ਹਿਆਂ ਦੇ ਕੋਲੇ ਜਿਨ੍ਹਾਂ ਨੇ ਬੈਠ ਕੇ ਰੋਟੀ ਖਾਧੀ ਆ, ਉਹਨਾਂ ਨੂੰ ਪਤਾ ਹੋਊਗਾ ਵੀ ਇਹਨੂੰ ਕੀ ਕਹਿੰਦੇ ਨੇ। ਇਹਨੂੰ ਪੰਜਾਬੀ ਦੇ ਵਿੱਚ ਕੁਛ ਫਨੀ ਕਿਹਾ ਜਾਂਦਾ, ਫਨੀ ਵੀ ਨਹੀਂ, ਕੁਛ ਇੱਦਾਂ ਦਾ ਕਿਹਾ ਜਾਂਦਾ, ਇਹਦਾ ਨਾਮ ਆ। ਦੱਸਿਓ ਜ਼ਰੂਰ ਜੇ ਕਿਸੇ ਨੂੰ ਪਤਾ ਹੋਇਆ ਤਾਂ ਇਹਨੂੰ ਕੀ ਕਹਿੰਦੇ ਆ। ਜਿਉਂਦੇ ਵਸਦੇ ਰਹੋ। ਧੰਨਵਾਦ। ਵਾਹਿਗੁਰੂ ਸਭ 'ਤੇ ਮਿਹਰਾਂ ਰੱਖੇ।